ਫਰੈਂਡਸ, ਅੱਜ ਆਪਾਂ ਗੱਲ ਕਰਦੇ ਹਾਂ Autism ਕਿਉਂ ਹੁੰਦਾ ਹੈ, Autism ਦੇ ਸਿੰਪਟਮਸ, reason ਤੇ tretment ਕੀ ਹਨ। ਅੱਜ ਆਪਾਂ ਗੱਲ ਕਰਦੇ ਹਾਂ ਕਿ Autism ਕਿਉਂ ਹੁੰਦਾ ਹੈ, Autism ਦੇ ਲੱਛਣ ਤੇ ਇਲਾਜ ਕੀ ਹਨ। ਬਦਲਦੇ ਲਾਈਫ ਸਟਾਈਲ ਤੇ ਖਰਾਬ ਡਾਈਟ ਦੀ ਹੈਬਿਟ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਤੇਜ਼ੀ ਨਾਲ ਸਾਹਮਣੇ ਆ ਰਹੀਆਂ ਹਨ, ਜੋ ਬਿਮਾਰੀਆਂ ਕਦੇ-ਕਦੇ ਸੁਣਨ ਨੂੰ ਮਿਲਦੀਆਂ ਸਨ। ਇਸ ਤਰ੍ਹਾਂ ਦੀ ਇੱਕ ਪ੍ਰੋਬਲਮ ਹੈ Autism। ਆਓ ਆਪਾਂ ਜਾਣਦੇ ਹਾਂ ਅੱਜ ਇਹ ਵੀਡੀਓ ਵਿੱਚ ਕਿ Autism ਕਿਉਂ ਹੁੰਦਾ ਹੈ। Autism ਬਹੁਤ ਤੇਜ਼ੀ ਨਾਲ ਫੈਲਿਆ, ਜਿਸ ਦਾ ਪੂਰਾ ਨਾਮ ਹੈ Autism spectrum disorder। ਪਿਛਲੇ ਕੁਝ ਮਹੀਨਿਆਂ ਤੋਂ ਬਹੁਤ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ। ਇਸ ਵਿੱਚ ਪੀੜਤ ਦੇ ਬਿਹੇਵੀਅਰ ਤੇ ਬੁਰਾ ਅਸਰ ਪੈਂਦਾ ਹੈ। ਇਹ ਬੱਚੇ ਨੂੰ ਬਹੁਤ ਜ਼ਿਆਦਾ ਟਰਬਲ ਕਰਦੀ ਹੈ। Autism ਦਾ ਇਲਾਜ ਜਨਮ ਤੋਂ ਹੀ ਸਟਾਰਟ ਕਰਵਾ ਦੇਣਾ ਚਾਹੀਦਾ, ਨਹੀਂ ਤਾਂ ਇਹ ਮਾਨਸਿਕ ਵਿਕਾਸ ਤੇ ਬਹੁਤ ਬੁਰਾ ਅਸਰ ਪਾਉਂਦੀ ਹੈ। ਮੈਡੀਕਲ ਰਿਪੋਰਟ ਦੇ ਹਿਸਾਬ ਨਾਲ Autism research ਵਿੱਚ ਪ੍ਰਕਾਸ਼ਿਤ ਜਰਨਲ ਵਿੱਚ ਪਾਇਆ ਗਿਆ ਹੈ ਕਿ ਦੁਨੀਆ ਵਿੱਚ 10,000 ਬੱਚਿਆਂ ਵਿੱਚੋਂ ਲਗਭਗ 100 ਬੱਚੇ Autism ਵਿੱਚ ਪੀੜਿਤ ਹਨ। ਇੱਕ ਰਿਪੋਰਟ ਦੇ ਹਿਸਾਬ ਨਾਲ ਕੁੜੀਆਂ ਨਾਲੋਂ ਮੁੰਡਿਆਂ ਦੀ ਗਿਣਤੀ 4 ਗੁਣਾ ਜ਼ਿਆਦਾ ਪਾਈ ਜਾਂਦੀ ਹੈ। ਕੁਝ ਸਮੇਂ ਪਿੱਛੋਂ ਤੋਂ 3 ਗੁਣਾ ਜ਼ਿਆਦਾ ਹੋ ਗਈ ਹੈ, ਜੋ ਕਿ ਕਾਫੀ ਚਿੰਤਾ ਦਾ ਵਿਸ਼ਾ ਬਣ ਗਈ। ਆਓ ਪਹਿਲਾਂ ਅਸੀਂ ਜਾਣਦੇ ਹਾਂ ਕੀ ਹੁੰਦਾ ਹੈ Autism spectrum disorder। Autism spectrum disorder ਇੱਕ ਪ੍ਰਕਾਰ ਦੀ ਡਿਵੈਲਪਮੈਂਟ ਡਿਸੇਬਿਲਿਟੀ ਹੈ। ਇਸ ਵਿੱਚ ਦੂਸਰੇ ਵਿਅਕਤੀ ਨੂੰ ਸਮਝਣ ਦੀ ਸਮਰੱਥਾ ਘੱਟ ਹੋ ਜਾਂਦੀ ਹੈ। Autism ਵਿੱਚ ਵਿਅਕਤੀ ਖੁਦ ਨੂੰ ਐਕਸਪ੍ਰੈਸ ਕਰਨ ਦੀ ਸਮਰੱਥਾ ਖੋ ਦਿੰਦਾ ਹੈ। ਇਸ ਤੋਂ ਪੀੜਿਤ ਲੋਕਾਂ ਨੂੰ ਆਮ ਵਾਂਗ ਵਿਵਹਾਰ ਕਰਨ ਵਿੱਚ ਸਮੱਸਿਆ ਆਉਂਦੀ ਹੈ ਤੇ ਅਲੱਗ-ਅਲੱਗ Autism ਦੀਆਂ ਅਲੱਗ-ਅਲੱਗ ਟਾਈਪਸ ਹੁੰਦੀਆਂ ਹਨ। ਪਹਿਲੀ ਹੈ ਔਟਿਸਟਿਕ ਡਿਸਆਰਡਰ, ਜਿਸ ਨੂੰ ਅਸੀਂ ਕਲਾਸੀਕਲ Autism ਵੀ ਆਖਦੇ ਹਾਂ। ਦੂਸਰੀ ਹੈ ਪਰਵੇਸਿਵ ਡਿਵੈਲਪਮੈਂਟ, ਤੀਸਰੀ ਹੈ ਐਸਪਰਜਰ ਸਿੰਡਰਮਸ। ਹੁਣ ਇਹ ਸਾਰਿਆਂ ਨੂੰ ਅਸੀਂ ਇੱਕ ਨਾਮ ਨਾਲ ਹੀ ਜਾਣਦੇ ਹਾਂ, ਜਿਸ ਦਾ ਨਾਮ ਹੈ Autism spectrum disorder। Autism ਵਾਲੇ ਬੱਚੇ ਵਿੱਚ ਦੋ ਪ੍ਰਕਾਰ ਦੀਆਂ ਪ੍ਰੋਬਲਮ ਹੁੰਦੀਆਂ ਹਨ। ਇੱਕ ਹੁੰਦੀ ਹੈ ਸੋਸ਼ਲ ਇੰਟਰੈਕਸ਼ਨ ਤੇ ਦੂਸਰੀ ਹੁੰਦੀ ਹੈ ਰੈਪੀਟੇਟਿਵ ਬਿਹੇਵੀਅਰ। ਇਹ ਦੋਵੇਂ ਇੰਪੋਰਟੈਂਟ ਚੀਜ਼ਾਂ ਨੇ। ਆਓ ਪਹਿਲਾਂ ਅਸੀਂ ਜਾਣਦੇ ਹਾਂ ਸੋਸ਼ਲ ਇੰਟਰੈਕਸ਼ਨ ਕੀ ਹੁੰਦਾ ਹੈ। ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਅਸੀਂ ਇੱਕ ਦੂਸਰੇ ਨੂੰ ਸਮਝਦੇ ਹਾਂ, ਇੱਕ ਦੂਸਰੇ ਨਾਲ ਨਾਨ ਵਰਬਲ ਕਮਿਊਨੀਕੇਸ਼ਨ ਨੂੰ ਵੀ ਸਮਝਦੇ ਹਾਂ। ਆਈ ਕੰਟੈਕਟ ਕਰਨਾ, ਆਪਣੀ ਬਾਡੀ ਲੈਂਗੁਏਜ ਨੂੰ ਠੀਕ ਰੱਖਣਾ, ਇਹ ਸਭ ਹੁੰਦਾ ਹੈ। ਇਸੇ ਤਰ੍ਹਾਂ ਹੀ ਰਿਲੇਸ਼ਨਸ਼ਿਪ ਬਣਾਉਣਾ, ਹਾਲਾਂਕਿ ਇਹਨਾਂ ਬੱਚਿਆਂ ਵਿੱਚ ਇਹਨਾਂ ਚੀਜ਼ਾਂ ਦੀ ਘਾਟ ਹੁੰਦੀ ਹੈ। ਆਪਾਂ ਗੱਲ ਕਰਦੇ ਹਾਂ ਜੋ 1 ਸਾਲ ਤੋਂ ਘੱਟ ਸਾਲ ਦੇ ਬੱਚੇ ਹੁੰਦੇ ਹਨ, ਉਹਨਾਂ ਨੂੰ ਸੋਸ਼ਲ ਸਮਾਈਲ ਦਾ ਨਾ ਆਉਣਾ, ਪੋਰ ਆਈ ਕੰਟੈਕਟ ਦਾ ਹੋਣਾ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਆਪਣਾ ਕੌਣ ਹੈ।
ਮੇਰੇ ਪੇਰੈਂਟਸ ਕੌਣ ਨੇ, ਮੇਰੇ ਟੀਚਰ ਕੌਣ ਨੇ। ਜੋ ਰਿਸਪੌਂਸ ਇਹਨਾਂ ਨੂੰ ਦੇਣਾ ਚਾਹੀਦਾ ਹੈ, ਇਹ ਉਹ ਰਿਸਪੌਂਸ ਨਹੀਂ ਦਿੰਦੇ। ਮੰਨ ਲਓ ਪੇਰੈਂਟਸ ਨੇ ਆਪਣੇ ਬੱਚੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਬੱਚਾ ਆਪਣੇ ਵੱਲੋਂ ਇੱਕ ਰਿਸਪੌਂਸ ਦਿੰਦਾ ਹੈ, ਆਪਣੀਆਂ ਬਾਜੂ ਉੱਪਰ ਚੁੱਕਦਾ ਹੈ ਕਿ ਮੈਨੂੰ ਉਠਾ ਲਿਆ ਜਾਵੇ, ਪਰ ਕੋਈ ਵੀ ਇਹਨਾਂ ਵੱਲੋਂ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਜਾਂਦਾ। ਕਈ ਵਾਰ ਬੱਚੇ ਆਪਣੇ ਪੇਰੈਂਟਸ ਦੇ ਚੁੱਕਣ 'ਤੇ ਘਬਰਾ ਜਾਂਦੇ ਹਨ। ਜਦੋਂ ਇਹ ਬੱਚੇ ਕਿਸੇ ਨਾਲ ਗੱਲਬਾਤ ਕਰਦੇ ਹਨ, ਇਹ ਫਿਰ ਆਈ ਕੰਟੈਕਟ ਨਹੀਂ ਦਿੰਦੇ। ਬਾਡੀ ਲੈਂਗੁਏਜ ਹੋਣੀ ਚਾਹੀਦੀ ਹੈ, ਨਾਨ ਵਰਬਲ ਕਮਿਊਨੀਕੇਸ਼ਨ ਹੋਣਾ ਚਾਹੀਦਾ, ਉਹ ਇਹਨਾਂ ਵਿੱਚ ਪ੍ਰੋਪਰ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੂੰ ਫਰੈਂਡਸ ਬਣਾਉਣ ਵਿੱਚ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਹੀ ਇਹਨਾਂ ਬੱਚਿਆਂ ਨੂੰ ਸਕੂਲ ਵਿੱਚੋਂ ਅਵਾਇਡ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਨਹੀਂ ਕਿ ਇਹ ਆਪਣੇ ਫਰੈਂਡਸ ਬਣਾਉਣਾ ਨਹੀਂ ਚਾਹੁੰਦੇ, ਜੋ ਰਿਸਪੌਂਸ ਹੈ ਇਹ ਉਹ ਬੱਚੇ ਸਮਝ ਨਹੀਂ ਪਾਉਂਦੇ, ਇਸੇ ਕਰਕੇ ਹੀ ਇਹ ਆਪਣੇ ਰਿਲੇਸ਼ਨਸ਼ਿਪ ਨਹੀਂ ਬਣਾ ਸਕਦੇ। ਇਹ ਤਾਂ ਗੱਲ ਹੋ ਗਈ ਸੋਸ਼ਲ ਇੰਟਰੈਕਸ਼ਨ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਰੈਪੀਟੇਟਿਵ ਬਿਹੇਵੀਅਰ ਬਾਰੇ। ਰੈਪੀਟੇਟਿਵ ਬਿਹੇਵੀਅਰ ਕੀ ਹੁੰਦਾ ਹੈ? ਬੱਚੇ ਦੇ ਜੋ ਇੰਟਰਸਟ ਹੁੰਦੇ ਹਨ, ਬੱਚਾ ਉਸ ਵਿੱਚ ਇੰਟਰਸਟ ਨਹੀਂ ਲੈਂਦਾ, ਇੱਕ ਹੀ ਖਿਡੌਣੇ ਨਾਲ ਖੇਡਣਾ ਪਸੰਦ ਕਰਦਾ ਹੈ, ਜਿਵੇਂ ਫੈਨ, ਕਰਟਨ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨਾਲ ਲਗਾਅ ਹੋ ਜਾਂਦਾ ਹੈ। ਇਕੱਲੇ ਖੇਡਣਾ ਜ਼ਿਆਦਾ ਪਸੰਦ ਕਰਦੇ ਹਨ। ਜੇਕਰ ਬੱਚੇ ਦੀ ਰੂਟੀਨ ਵਿੱਚ ਇੰਟਰਫੇਅਰ ਕੀਤਾ ਜਾਵੇ ਤਾਂ ਇਹ ਬਹੁਤ ਗੁੱਸਾ ਕਰਨ ਲੱਗ ਜਾਂਦਾ ਹੈ। Autism ਬੱਚਿਆਂ ਵਿੱਚ ਰਿਪੀਟ ਕਰਨ ਦੀ ਆਦਤ ਬਹੁਤ ਹੁੰਦੀ ਹੈ। ਜਿਵੇਂ ਤੁਸੀਂ ਕਹੋਗੇ "You want this toy", ਉਹ ਵੀ ਰਿਪੀਟ ਕਰੇਗਾ, "You want this toy." ਇਹ ਚੀਜ਼ ਵੀ ਇੰਪੋਰਟੈਂਟ ਹੁੰਦੀ ਹੈ। Autism ਵਾਲੇ ਬੱਚਿਆਂ ਵਿੱਚ ਰੈਪੀਟੇਟਿਵ ਬਿਹੇਵੀਅਰ ਹੀਅਰਿੰਗ ਏਡ ਹੈ, ਇਸ ਕਰਕੇ ਵੀ ਇਹ ਬਿਹੇਵੀਅਰ ਹੋ ਸਕਦਾ ਹੈ, ਜਾਂ ਫਿਰ ਪਰਿਵਾਰ ਵੱਲੋਂ ਬੱਚੇ ਦਾ ਧਿਆਨ ਨਹੀਂ ਰੱਖਿਆ ਗਿਆ, ਇਸ ਕਰਕੇ ਵੀ ਇਹ ਬਿਹੇਵੀਅਰ ਹੋ ਸਕਦਾ ਹੈ। ਰੈਪੀਟੇਟਿਵ ਬਿਹੇਵੀਅਰ ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਹੈ ਜੋ ਕਿ ਰਿਸਪੌਂਸ ਹੁੰਦਾ ਹੈ। ਇੱਕ ਸਾਊਂਡ ਨੂੰ ਲੈ ਕੇ, ਪੇਨ ਨੂੰ ਲੈ ਕੇ ਬਹੁਤ ਹਾਈਪਰ ਰਿਸਪੋਂਸਿਵ ਹੁੰਦੇ ਹਨ। ਬਹੁਤ ਨੋਰਮਲ ਸਾਊਂਡ ਨੂੰ ਕਈ ਵਾਰ ਬਹੁਤ ਰਿਸਪੌਂਸ ਕਰਦੇ ਹਨ। ਕਈ ਵਾਰ ਇਹ ਕਲੋਕ ਦੀ ਟਿਕ ਟਿਕ ਨੂੰ ਵੀ ਬਹੁਤ ਮਹੱਤਵਪੂਰਨ ਸਮਝਦੇ ਹਨ। ਪੈਨ ਲੱਗ ਗਿਆ, ਇਹ ਕੋਈ ਰਿਸਪੌਂਸ ਨਹੀਂ ਕਰਦੇ। ਚੋਟ ਲੱਗ ਗਈ, ਕੋਈ ਵੀ ਰਿਸਪੌਂਸ ਨਹੀਂ ਕਰਦੇ। ਇਹਨਾਂ ਨੂੰ ਕਈ ਵਾਰ ਅਸੀਂ ਟੱਚ ਵੀ ਕਰਦੇ ਹਾਂ ਤਾਂ ਇਹ ਰੋਣ ਲੱਗ ਜਾਂਦੇ ਹਨ। ਇਹਨਾਂ ਬੱਚਿਆਂ ਵਿੱਚ ਬਹੁਤ ਸਾਰੇ ਬਿਹੇਵੀਅਰ ਹੁੰਦੇ ਹਨ, ਫੋਰ ਐਗਜ਼ਾਮਪਲ ਹੈਡ ਬੈਂਗਿੰਗ ਕਰਨਾ, ਸਵੀਵਿੰਗ ਕਰਨਾ, ਟੋਪ ਵਾਕ ਕਰਨਾ। ਇਸ ਤਰ੍ਹਾਂ ਦੇ ਬਿਹੇਵੀਅਰ Autism ਵਾਲੇ ਬੱਚਿਆਂ ਵਿੱਚ ਹੋ ਸਕਦੇ ਹਨ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਈ ਕੰਟੈਕਟ। Autism ਵਾਲੇ ਬੱਚਿਆਂ ਵਿੱਚ ਆਈ ਕੰਟੈਕਟ ਬਹੁਤ ਘੱਟ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਇਹ ਬੱਚੇ ਸਾਨੂੰ ਇਗਨੋਰ ਕਰ ਰਹੇ ਹਨ। ਜੇਕਰ ਦੇਖਿਆ ਜਾਵੇ ਤਾਂ ਇਹ ਸਾਨੂੰ ਇਗਨੋਰ ਨਹੀਂ ਕਰਦੇ। ਜੇਕਰ ਅਸੀਂ ਇਸ ਨੂੰ ਬੁਲਾਉਂਦੇ ਹਾਂ ਤਾਂ ਇਹ ਥੋੜ੍ਹਾ ਜਿਹਾ ਦੇਖ ਕੇ ਇੱਧਰ ਉੱਧਰ ਦੇਖਣ ਲੱਗ ਜਾਂਦੇ ਹਨ।
ਆਈ ਕੰਟੈਕਟ ਵੀ ਇੱਕ Autism ਦਾ ਲੱਛਣ ਹੋ ਸਕਦਾ ਹੈ। ਇਸੇ ਤਰ੍ਹਾਂ ਆਪਾਂ ਦੂਸਰੇ ਲੱਛਣ ਬਾਰੇ ਗੱਲ ਕਰਦੇ ਹਾਂ, ਨੋ ਰਿਸਪੌਂਸ ਟੂ ਨੇਮ। ਬੱਚੇ ਵੱਲੋਂ ਕੋਈ ਵੀ ਨਾਮ ਤੇ ਰਿਸਪੌਂਸ ਨਹੀਂ ਦਿੱਤਾ ਜਾਂਦਾ। ਬੱਚਾ ਇੱਕ ਹੀ ਖਿਡੌਣੇ ਨਾਲ ਖੇਡਦਾ ਹੈ। ਜੇਕਰ ਬੱਚਾ ਕਿਸੇ ਖਿਡੌਣੇ ਨਾਲ ਖੇਡ ਰਿਹਾ ਹੈ, ਤੁਸੀਂ ਉਸਨੂੰ ਪਿੱਛੋਂ ਦੀ ਆਵਾਜ਼ ਮਾਰਦੇ ਹੋ ਤਾਂ ਬੱਚਾ ਕੋਈ ਵੀ ਰਿਸਪੌਂਸ ਨਹੀਂ ਕਰਦਾ। ਅਕਸਰ ਬੱਚੇ ਪਿੱਛੇ ਮੁੜ ਕੇ ਵੇਖਦੇ ਹਨ, ਇੱਥੇ ਬੱਚਾ ਕੋਈ ਵੀ ਰਿਸਪੌਂਸ ਨਹੀਂ ਕਰਦਾ। ਤੁਹਾਡੇ ਬੱਚੇ ਨੂੰ ਆਵਾਜ਼ ਮਾਰੀ, ਤੁਹਾਨੂੰ ਲੱਗਦਾ ਹੈ ਕਿ ਮੇਰੇ ਬੱਚੇ ਨੇ ਮੇਰੀ ਆਵਾਜ਼ ਹੀ ਨਹੀਂ ਸੁਣੀ, ਪਰ ਬੱਚਾ ਤੁਹਾਨੂੰ ਇਗਨੋਰ ਕਰ ਰਿਹਾ ਹੈ। ਇੱਥੇ ਨੇਮ ਟੂ ਰਿਸਪੌਂਸ ਨਾ ਕਰਨਾ ਵੀ ਇੱਕ ਲੱਛਣ ਹੋ ਸਕਦਾ ਹੈ। ਇਸ ਦੇ ਨਾਲ ਨਾਲ ਇਹ ਵੀ ਵੇਖਿਆ ਗਿਆ ਹੈ ਕਿ ਬੱਚਾ ਆਪਣੀ ਉਮਰ ਦੇ ਬੱਚਿਆਂ ਨਾਲ ਖੇਡਣਾ, ਘੁਲਣਾ ਮਿਲਣਾ ਪਸੰਦ ਨਹੀਂ ਕਰਦਾ। ਵੱਡਿਆਂ ਨਾਲ, ਆਪਣੇ ਮਾਤਾ ਪਿਤਾ ਨਾਲ ਘੁਲ ਮਿਲ ਕੇ ਨਹੀਂ ਰਹਿੰਦਾ, ਅਲੱਗ ਰਹਿਣਾ ਪਸੰਦ ਕਰਦਾ ਹੈ, ਅਲੱਗ ਖੇਡਣਾ ਪਸੰਦ ਕਰਦਾ ਹੈ। ਇਹ ਵੀ ਇੱਕ Autism ਦਾ ਲੱਛਣ ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਹੈਂਡ ਫਲੈਪਿੰਗ ਦੀ। ਹੈਂਡ ਫਲੈਪਿੰਗ, ਬੱਚੇ ਹੈਂਡ ਫਲੈਪਿੰਗ ਕਰਦੇ ਰਹਿੰਦੇ ਹਨ। ਬੱਚੇ ਬਾਰ-ਬਾਰ ਆਪਣੇ ਹੱਥਾਂ ਨੂੰ ਹਿਲਾਉਂਦੇ ਰਹਿੰਦੇ ਹਨ, ਅੱਗੇ ਪਿੱਛੇ ਰੌਕਿੰਗ ਕਰਦੇ ਰਹਿੰਦੇ ਹਨ, ਗੋਲ-ਗੋਲ ਘੁਮਾਉਂਦੇ ਰਹਿੰਦੇ ਹਨ। ਇਹ ਵੀ ਇੱਕ Autism ਦਾ ਲੱਛਣ ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ Autism ਦੇ ਕਾਰਨਾਂ ਦੀ, ਕਿ Autism ਕਿਉਂ ਹੁੰਦਾ ਹੈ। ਬਹੁਤ ਸਾਰੇ ਪੇਰੈਂਟਸ ਕਹਿੰਦੇ ਹਨ ਕਿ ਮੈਮ, ਇਹ ਸਾਡੀ ਫੈਮਿਲੀ ਵਿੱਚ ਤਾਂ ਕਿਸੇ ਨੂੰ ਵੀ ਨਹੀਂ, ਫਿਰ ਇਹ ਮੇਰੇ ਬੱਚੇ ਨੂੰ ਕਿਉਂ ਹੋ ਗਿਆ? ਬੱਚੇ ਨੂੰ Autism ਤੁਹਾਡੀ ਗਲਤੀ ਕਾਰਨ ਹੀ ਹੁੰਦਾ ਹੈ, ਕਿਉਂਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਮੋਬਾਈਲ ਤੇ ਟੀਵੀ ਦਿਖਾਉਂਦੇ ਹੋ, ਇਸ ਕਰਕੇ ਵੀ ਬੱਚੇ ਨੂੰ Autism ਹੋ ਸਕਦਾ ਹੈ, ਕਿਉਂਕਿ ਬੱਚਾ ਸੌਣ ਲੱਗੇ ਵੀ ਫੋਨ ਦੇਖਦਾ ਹੈ ਅਤੇ ਖਾਣਾ ਖਾਣ ਲੱਗੇ ਵੀ ਫੋਨ ਦੇਖਦਾ ਹੈ, ਇਸ ਕਰਕੇ ਵੀ Autism ਹੁੰਦਾ ਹੈ। ਜਦੋਂ ਬੱਚੇ ਦੀ ਗਰੋਇੰਗ ਏਜ ਹੁੰਦੀ ਹੈ, ਮਾਨਸਿਕ ਵਿਕਾਸ ਹੁੰਦਾ, ਉਸ ਏਜ ਵਿੱਚ ਵੀ ਬੱਚੇ ਨੂੰ ਅਸੀਂ ਮੋਬਾਈਲ ਫੜਾ ਦਿੰਦੇ ਹਾਂ, ਟੀਵੀ ਦਿਖਾਉਣ ਲੱਗ ਜਾਂਦੇ ਹਾਂ, ਬੱਚੇ ਨਾਲ ਕੋਈ ਵੀ ਟਾਈਮ ਸਪੈਂਡ ਨਹੀਂ ਕਰਦਾ। ਬੱਚਾ ਮੋਬਾਈਲ ਦੇਖਦੇ ਦੇਖਦੇ, ਟੀਵੀ ਦੇਖਦੇ ਦੇਖਦੇ ਬੱਚੇ ਨੂੰ Autism ਹੋ ਜਾਂਦਾ ਹੈ। ਦੂਸਰਾ ਕਾਰਨ ਹੈ, ਬੱਚੇ ਦੇ ਪੇਰੈਂਟਸ ਦੋਵੇਂ ਜੋਬ ਕਰਦੇ ਹਨ, ਵਰਕਿੰਗ ਹੁੰਦੇ ਹਨ। ਘਰ ਵਿੱਚ ਬੱਚਾ ਆਪਣੇ ਦਾਦਾ ਦਾਦੀ ਨਾਲ ਰਹਿੰਦਾ ਹੈ ਜਾਂ ਫਿਰ ਘਰ ਵਿੱਚ ਕੋਈ ਮੇਡ ਰੱਖ ਲਈ ਜਾਂਦੀ ਹੈ। ਇਸ ਕਾਰਨ ਕਰਕੇ ਵੀ Autism ਹੋ ਸਕਦਾ ਹੈ, ਕਿਉਂਕਿ ਬੱਚੇ ਨਾਲ ਕੋਈ ਵੀ ਘਰ ਵਿੱਚ ਗੱਲਬਾਤ ਨਹੀਂ ਕਰਦਾ ਜਾਂ ਫਿਰ ਬੱਚੇ ਨੂੰ ਮੋਬਾਈਲ ਫੜਾ ਦਿੱਤਾ ਜਾਂਦਾ ਹੈ ਅਤੇ ਬੱਚਾ ਸਾਰਾ ਦਿਨ ਮੋਬਾਈਲ ਜਾਂ ਟੀਵੀ ਦੇਖਦਾ ਰਹਿੰਦਾ ਹੈ, ਬੱਚੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਦਾ, ਇਸ ਕਰਕੇ ਬੱਚੇ ਨੂੰ Autism ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਤੀਸਰੇ ਕਾਰਨ ਦੀ ਕਿ ਅੱਜ ਕੱਲ੍ਹ ਬਹੁਤ ਛੋਟੀਆਂ ਫੈਮਲੀਆਂ ਹੋ ਗਈਆਂ ਹਨ, ਜਿਸ ਕਰਕੇ ਬੱਚੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਦਾ, ਇਸ ਕਰਕੇ ਬੱਚੇ ਦੀ ਸਪੀਚ ਡਿਲੇ ਹੋ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ Autism ਦੇ ਟਰੀਟਮੈਂਟ ਬਾਰੇ, ਜੋ ਜ਼ਰੂਰੀ ਹੈ। ਸੋਸ਼ਲ ਇੰਟਰੈਕਸ਼ਨ, ਕਮਿਊਨੀਕੇਸ਼ਨ ਇੰਪਰੂਵ ਕੀਤਾ ਜਾਂਦਾ ਹੈ, ਸਕੂਲ ਵਿੱਚ ਇੰਟੀਗ੍ਰੇਸ਼ਨ ਕਰਵਾਇਆ ਜਾਂਦਾ ਹੈ, ਜੋ ਸਕੂਲ ਵਿੱਚ ਉਹ ਬੱਚੇ ਆਪਣੇ ਪੀਅਰਸ ਨਾਲ ਆਪਣੀ ਸਕੂਲਿੰਗ ਕੰਪਲੀਟ ਕਰ ਸਕਦੇ ਹਨ। ਉਸਦੇ ਜੋ ਪੀਅਰਸ ਹੁੰਦੇ ਹਨ ਜਾਂ ਫਿਰ ਉਸਦੇ ਹੋਰ ਰਿਲੇਸ਼ਨਸ਼ਿਪ ਹੁੰਦੇ ਹਨ, ਉਹਨਾਂ ਨੂੰ ਠੀਕ ਕੀਤਾ ਜਾਵੇ। ਜੇਕਰ ਬੱਚਾ ਹਾਈਪਰ ਐਕਟਿਵ ਹੈ ਤਾਂ ਫਿਰ ਤੁਹਾਨੂੰ ਥੈਰਾਪੀ ਦੀ ਲੋੜ ਪੈਂਦੀ ਹੈ, ਘਰ ਵਿੱਚ ਪੇਰੈਂਟਸ ਨੂੰ ਟ੍ਰੇਨਿੰਗ ਚਾਹੀਦੀ ਹੈ। ਸਾਨੂੰ ਬੱਚੇ ਲਈ ਸਪੀਚ ਥੈਰੇਪੀ ਦੀ ਲੋੜ ਪੈਂਦੀ ਹੈ, ਆਕੂਪੇਸ਼ਨਲ ਥੈਰੇਪੀ ਦੀ ਲੋੜ ਪੈਂਦੀ ਹੈ, ਸਪੀਚ ਥੈਰੇਪੀ ਦੀ ਲੋੜ ਪੈਂਦੀ ਹੈ। ਇਸ ਵਿੱਚ ਸੋਸ਼ਲ ਸਕਿੱਲਸ ਟ੍ਰੇਨਿੰਗ ਚਾਹੀਦੀ ਹੈ। ਇਸ ਲਈ ਤੁਸੀਂ ਕਿਸੇ ਵਧੀਆ ਥੈਰੇਪੀ ਸੈਂਟਰ ਵਿੱਚ ਆਪਣੇ ਬੱਚੇ ਦੀ ਅਸੈਸਮੈਂਟ ਕਰਵਾ ਦਿਓ। ਜਿੰਨਾ ਜਲਦੀ ਕਰੋਗੇ, ਓਨਾ ਜਲਦੀ ਤੁਹਾਨੂੰ ਬੈਨੀਫਿਟ ਮਿਲੇਗਾ, ਕਿਉਂਕਿ ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਇੰਟਰਵੈਂਸ਼ਨ ਬਹੁਤ ਹੈਲਪ ਕਰਦੀ ਹੈ। ਜੇਕਰ ਤੁਸੀਂ 2-3 ਸਾਲ ਵਿੱਚ ਤੁਹਾਨੂੰ ਪਤਾ ਲੱਗਦਾ ਹੈ ਕਿ ਮੇਰੇ ਬੱਚੇ ਨੂੰ ਇਹ ਬਿਹੇਵੀਅਰ, ਮੇਰਾ ਬੱਚਾ ਇਹ ਬਿਹੇਵੀਅਰ ਕਰ ਰਿਹਾ ਹੈ, ਮੇਰੇ ਬੱਚੇ ਨੂੰ Autism ਹੋ ਸਕਦਾ ਹੈ, ਤਾਂ ਫਿਰ ਉਸੇ ਟਾਈਮ ਤੁਸੀਂ ਆਪਣੇ ਬੱਚੇ ਦੀ ਅਸੈਸਮੈਂਟ ਕਰਵਾ ਦਿਓ, ਆਪਣੇ ਬੱਚੇ ਦੀ ਥੈਰੇਪੀ ਸਟਾਰਟ ਕਰਵਾ ਦਿਓ, ਕਿਉਂਕਿ ਜਿਵੇਂ ਜਿਵੇਂ ਬੱਚੇ ਦੀ ਏਜ ਵੱਧਦੀ ਜਾਂਦੀ ਹੈ, ਉਸੇ ਤਰ੍ਹਾਂ ਹੀ ਬੱਚੇ ਦੀ ਪ੍ਰੋਬਲਮ ਵੀ ਵੱਧਦੀ ਜਾਂਦੀ ਹੈ। ਇਸੇ ਲਈ ਬੱਚੇ ਦੀ ਥੈਰੇਪੀ ਜਲਦੀ ਸਟਾਰਟ ਕਰਵਾ ਦਿਓ। ਬੱਚਾ ਛੋਟੀ ਏਜ ਵਿੱਚ ਬਹੁਤ ਜਲਦੀ ਸਿੱਖਦਾ ਹੈ, ਕਿਉਂਕਿ ਬੱਚੇ ਦੀ ਇਹ ਉਮਰ ਬਹੁਤ ਜ਼ਿਆਦਾ ਸਿੱਖਣ ਦੀ ਹੁੰਦੀ ਹੈ, ਕਿਉਂਕਿ ਇਸ ਛੋਟੀ ਉਮਰ ਵਿੱਚ ਬੱਚਾ ਦੀ ਕੈਚਿੰਗ ਪਾਵਰ ਵੀ ਬਹੁਤ ਹੁੰਦੀ ਹੈ। ਥੈਰੇਪੀ ਸਟਾਰਟ ਕਰਵਾਉਣ ਨਾਲ ਤੁਹਾਨੂੰ ਆਪਣੇ ਬੱਚੇ ਵਿੱਚ ਬਹੁਤ ਰਿਜ਼ਲਟ ਵੇਖਣ ਨੂੰ ਮਿਲੇਗਾ। Thank you so much. ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। Thank you so much.